ਚਲੋ ਉੱਧਰ ਚਲੋ ਜੈਂਟਸ, ਇੱਧਰ ਆ ਜਾਓ ਭਾਈ ਸਾਹਿਬ, ਆ ਜਾਓ ਤੁਸੀਂ। ਪਰੇ ਨੂੰ ਹੋ ਜਾਓ। ਜੈਂਟਸ ਉੱਧਰ ਕਰ ਲਓ, ਲੇਡੀਜ਼ ਪਿੱਛੇ ਆਓ। ਭੈਣ ਜੀ, ਮੱਥਾ ਟੇਕ ਲੈ ਜਰਾ, ਜਲਦੀ ਕਰੋ, ਜਲਦੀ ਕਰੋ। ਭਾਈ ਸਾਹਿਬ, ਇੱਧਰ ਦੀ ਆ ਜਾਓ।
ਗੱਲ ਹੈ ਵੀ ਅੱਜ ਸਾਡੇ ਬਹੁਤ ਹੀ ਪੂਜਣਯੋਗ ਮਹੰਤ ਨਾਰਾਇਣ ਪੁਰੀ ਜੀ ਸਾਡੇ ਵਿੱਚ ਨਹੀਂ ਰਹੇ, ਪਰ ਉਹਨਾਂ ਦਾ ਜਾਣਾ ਲੱਖਾਂ ਕਰੋੜਾਂ ਦੇਸ਼ ਵਿਦੇਸ਼ ਦੇ ਵਿੱਚ ਬੈਠੇ ਉਹ ਭਗਤ ਜਨਾਂ ਨੂੰ ਜਿਹੜੇ ਸੰਗਲਾਂ ਵਾਲੇ ਸ਼ਿਵਾਲੇ ਦੇ ਨਾਲ, ਕਿਉਂਕਿ ਇਹ ਉਹ ਪਵਿੱਤਰ ਇਤਿਹਾਸਕ ਸਥਾਨ ਹੈ ਜਿੱਥੇ ਮਹਾਂਪੁਰਸ਼ਾਂ ਨੇ ਤਪੱਸਿਆ ਕੀਤੀ ਹੈ, ਇੱਥੇ ਨਾਮ ਜਪਿਆ ਜਾਂਦਾ ਹੈ ਤੇ ਇਹ ਇੱਕ ਬਹੁਤ ਵੱਡਾ ਇਤਿਹਾਸ ਸੀ ਤੇ ਉੱਥੋਂ ਦੇ ਮੁਖੀ ਉਹਨਾਂ ਦਾ ਸਾਡੇ ਵਿੱਚੋਂ ਜਾਣਾ। ਥੋੜ੍ਹੇ ਦਿਨ ਪਹਿਲਾਂ ਅਸੀਂ ਇੱਥੇ ਪੰਡਿਤ ਸ਼ਰਧਾ ਰਾਮ ਫਿਲੌਰੀ ਜੀ ਨੂੰ ਯਾਦ ਕੀਤਾ ਹੈ ਇੱਥੇ, ਜਿਨ੍ਹਾਂ ਨੇ ਓਮ ਜੈ ਜਗਦੀਸ਼ ਹਰੇ ਆਰਤੀ ਲਿਖੀ ਹੈ। ਉਸ ਦਿਨ ਮਹੰਤ ਜੀ ਨੇ ਸਾਰਾ ਅੱਗੇ ਹੋ ਕੇ ਕਿਹਾ, ਬਾਬਾ ਜੀ ਬਦਾਮਾਂ ਵਾਲੀ ਖੀਰ ਬਣਾਵਾਂਗੇ, ਬਾਬਾ ਜੀ ਇਹ ਕਰਾਂਗੇ। ਕਮਾਲ ਯਾਰ, ਉਹਨਾਂ ਵਰਗਾ ਮੈਂ ਸਮਝਦਾ ਮਹਾਂਪੁਰਸ਼ ਸੀ, ਇੱਕ ਸਮਾਜ ਸੇਵੀ ਸੀ, ਇੱਕ ਦਾਨੀ ਸੀ, ਇੱਕ ਜਿਹੜਾ ਉਹ ਸਮਾਈਲ ਦੇ ਕੇ ਹਰ ਇੱਕ ਬੰਦੇ ਨੂੰ ਇੱਕ ਆਸ਼ੀਰਵਾਦ ਦੇਣਾ ਤੇ ਕਿਸ ਤਰ੍ਹਾਂ ਉਹਨਾਂ ਦੇ ਦੋ ਸ਼ਬਦਾਂ ਨੇ ਲੱਖਾਂ ਲੋਕਾਂ ਨੂੰ ਜਦੋਂ ਆਸ਼ੀਰਵਾਦ ਦਿੰਦੇ, ਇੱਥੇ ਰੋਜ਼ਾਨਾ ਲੱਖਾਂ ਲੋਕ ਆਸ਼ੀਰਵਾਦ ਲੈਣ ਲਈ ਆਉਂਦੇ। ਤੇ ਅੱਜ ਮੈਂ ਸਮਝਦਾ ਉਹਨਾਂ ਦਾ ਜਾਣਾ ਸਭ ਦੀਆਂ ਅੱਖਾਂ ਨਮ ਨੇ, ਕਿਉਂਕਿ ਉਹਨਾਂ ਨੇ ਜੋ ਆਸ਼ੀਰਵਾਦ ਦਿੱਤਾ, ਜੋ ਪਿਆਰ ਦਿੱਤਾ, ਸਤਿਕਾਰ ਦਿੱਤਾ, ਉਹ ਪਿਆਰ ਵੰਡਿਆ, ਉਹ ਭੁਲਾਇਆ ਨਹੀਂ ਜਾ ਸਕਦਾ। ਅੱਜ ਬੜਾ ਭਾਰੀ ਦੁੱਖ ਹੈ, ਮਨ ਭਰਿਆ ਹੋਇਆ। ਸੁਨੀਲ ਜੀ, ਸਾਡੇ ਨਾਲੋਂ ਵੀ ਵੱਧ ਇਹਨਾਂ ਦਾ ਜੋ ਮਹੰਤ ਜੀ ਨਾਲ ਪਿਆਰ ਸੀ, ਜੋ ਮਹੰਤ ਜੀ ਨੂੰ ਕਹਿਣਾ ਉਹੀ ਓਕੇ, ਜੋ ਸੇਵਾ ਕਹਿਣੀ ਵੀ ਮਹੰਤ ਜੀ ਇਹ ਨਹੀਂ ਇਹ ਪ੍ਰਬੰਧ ਕਰਨੇ ਆ, ਓਕੇ। ਬਸ ਅੱਜ ਕੱਲ੍ਹ ਤਾਂ ਜਿਵੇਂ ਸ਼ੌਕ ਲੱਗਿਆ ਜਦ ਪਤਾ ਲੱਗਿਆ ਕਿ ਮਹੰਤ ਜੀ ਸਾਡੇ ਵਿੱਚ ਨਹੀਂ ਰਹੇ, ਬੜਾ ਭਾਰੀ ਦੁੱਖ ਹੋਇਆ, ਬੜਾ ਵੱਡਾ ਦੁੱਖ ਹੋਇਆ। ਅੱਜ ਉਹਨਾਂ ਦੇ ਜਾਣ ਦਾ ਸਾਨੂੰ ਬੜਾ ਭਾਰੀ ਦੁੱਖ ਹੈ, ਕਿਉਂਕਿ ਮਹਾਂਪੁਰਸ਼ਾਂ ਨੂੰ ਇਹ ਤਾਂ ਨਹੀਂ ਕਹਿ ਸਕਦੇ ਕਿ ਉਹ ਉਹਨਾਂ ਨੂੰ ਆਪਣੇ ਚਰਨ, ਕਿਉਂਕਿ ਉਹ ਤਾਂ ਮੈਂ ਸਮਝਦਾ ਆਪਣੇ ਘਰ ਗਏ ਨੇ। ਜਿਹੜੇ ਮਹਾਂਪੁਰਸ਼ ਹੁੰਦੇ ਨੇ ਇਹ ਲੋਕ, ਇਹ ਤਾਂ ਆਪਣੇ ਘਰ ਗਏ ਨੇ, ਪਰ ਜਿਹੜਾ ਸਾਡੀਆਂ ਉਹਨਾਂ ਨਾਲ ਇੱਕ ਰਿਸ਼ਤੇ ਬਣ ਜਾਂਦੇ ਨੇ, ਇੱਕ ਮੋਹ ਦੀਆਂ ਤੰਦਾਂ ਜੁੜੀਆਂ ਹੁੰਦੀਆਂ ਨੇ, ਜਦੋਂ ਟੁੱਟਦੀਆਂ ਨੇ ਤੇ ਦੁੱਖ ਹੋਣਾ ਸੁਭਾਵਿਕ ਹੈ।
ਅੱਛਾ ਬਾਬਾ ਜੀ, ਗੱਲ ਕਰੀਏ ਜਿਹੜੇ ਮਹੰਤ ਜੀ ਨੇ ਹਰ ਦੇ ਲਈ ਤਿਆਰ ਬਰ ਤਿਆਰ ਰਹਿੰਦੇ, ਭਾਵੇਂ ਸਨਾਤਨੀ ਧਰਮ ਦਾ ਹੋਵੇ, ਕਿਸੇ ਵੀ ਧਰਮ ਦਾ ਇੱਥੇ ਆ ਕੇ ਮਦਦ ਮੰਗਦਾ ਸੀ ਤਾਂ ਕੋਈ ਵੀ ਦੁੱਖ ਤਕਲੀਫ ਲੈ ਕੇ ਆਉਂਦਾ ਸੀ, ਉਹਦਾ ਹੱਲ ਕੀਤਾ ਜਾਂਦਾ ਸੀਗਾ। ਤੇ ਲੱਗਦਾ ਕਿ ਪੂਰਾ ਨਾ ਪੂਰਾ ਹੋਣ ਵਾਲਾ ਘਾਟਾ ਹੋਇਆ ਜੀ।
ਵਾਕਈ ਵਾਕਈ, ਮੈਂ ਕਿਹਾ ਜੀ ਮਹੰਤ ਨਰਾਇਣਪੁਰੀ ਜੀ ਦਾ ਹਰ ਇੱਕ ਨੂੰ ਆਸ਼ੀਰਵਾਦ, ਹਰ ਇੱਕ ਇਨਸਾਨ ਨੂੰ, ਤੇ ਇੱਥੋਂ ਲੱਖਾਂ ਲੋਕ ਖੁਸ਼ੀਆਂ ਲੈ ਕੇ ਜਾਂਦੇ, ਮਨੋਕਾਮਨਾ ਪੂਰੀਆਂ ਹੁੰਦੀਆਂ ਉਹਨਾਂ ਦਾ। ਮੈਂ ਸਮਝਦਾ ਕਿ ਇਹ ਜਿਹੜੀਆਂ ਚੀਜ਼ਾਂ ਨੇ, ਇਹ ਜਿਹੇ ਮਹਾਂਪੁਰਸ਼ਾਂ ਦਾ, ਜਿਵੇਂ ਕਿਹਾ ਕਿ ਸੰਤ ਸਮਾਗਮ ਹਰੀ ਕਥਾ ਤੁਲਸੀ ਦੁਰਲਭ ਦੋ, ਇਹ ਦੋ ਚੀਜ਼ਾਂ ਬੜੀਆਂ ਦੁਰਲਭ ਮਿਲਦੀਆਂ ਨੇ, ਜਿੱਥੇ ਸੰਤਾਂ ਦਾ ਸਮਾਗਮ, ਐਸੇ ਮਹਾਂਪੁਰਸ਼ਾਂ ਦਾ ਸਾਡੇ ਵਿੱਚੋਂ ਜਾਣਾ ਬੜਾ ਵੱਡਾ ਸਮਾਜ ਨੂੰ, ਲੁਧਿਆਣੇ ਨੂੰ ਵੱਡਾ ਘਾਟਾ ਹੈ। ਤੇ ਉਹ ਇਹ 'ਚ ਕੋਈ ਸ਼ੱਕ ਨਹੀਂ, ਮੈਂ ਸਮਝਦਾ ਉਹ ਆਪਣੇ ਘਰ ਗਏ ਨੇ, ਪਰ ਸਾਡਾ ਤਾਂ ਉਹਨਾਂ ਨਾਲ ਜਿਹੜਾ ਰਿਸ਼ਤਾ ਜੁੜਿਆ ਹੋਇਆ ਸੀ ਮੋਹ ਦਾ, ਜਿਹੜਾ ਉਹਨਾਂ ਦਾ ਆਸ਼ੀਰਵਾਦ, ਜਿਹੜੀ ਉਹਨਾਂ ਨੂੰ ਦਰਸ਼ਨ ਕਰਕੇ ਖੁਸ਼ੀ ਮਿਲਦੀ ਸੀਗੀ, ਤੇ ਉਹ ਚੀਜ਼ਾਂ ਤੋਂ ਤਾਂ ਅਸੀਂ ਤਾਂ ਵਾਂਝੇ ਰਹਿ ਗਏ।
ਅੱਜ ਕਿਵੇਂ ਸਮਾਧ ਬਣਾਈ ਜਾ ਰਹੀ ਹੈ?
ਅੱਜ ਉਹ ਜੋ ਵੀ ਆਖਰੀ ਰਸਮਾਂ ਕੀਤੀਆਂ ਜਾ ਰਹੀਆਂ ਨੇ, ਸਾਰੇ ਲੱਗੇ ਹੋਏ ਨੇ, ਭਗਤ ਜਨ ਅੱਖਾਂ ਦੇ ਵਿੱਚ ਆਂਸੂ ਨੇ ਤੇ ਸਾਰੇ ਉਹ, ਕਿਉਂਕਿ ਜੋ ਸਮਾਧੀ ਦਾ ਜੋ ਪਰੰਪਰਾ ਹੈ ਉਹਦੇ ਮੁਤਾਬਕ ਸਾਰਾ ਹੋ ਰਿਹਾ।
ਸੋ ਬਿਲਕੁਲ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜੇ ਗੱਲ ਕਰੀਏ ਸੰਗਲਾ ਸ਼ਿਵਾਲੇ ਦੀਆਂ ਮੰਦਿਰ ਦੀਆਂ ਤਸਵੀਰਾਂ ਨੇ, ਤੇ ਹਰ ਸ਼ਰਧਾਲੂ ਕਿਤੇ ਨਾ ਕਿਤੇ ਭਾਵੁਕ ਹੁੰਦਾ ਨਜ਼ਰ ਆ ਰਿਹਾ। ਸੋ ਜਿੱਥੇ ਰਾਜਨੀਤਿਕ ਲੋਕ ਉੱਥੇ ਪਹੁੰਚੇ ਨੇ, ਉੱਥੇ ਧਾਰਮਿਕ ਆਗੂ ਵੀ ਇਸ ਜਗ੍ਹਾ ਦੇ ਉੱਪਰ ਪਹੁੰਚੇ, ਤਾਂ ਸੰਗਤ ਵੱਡੀ ਮਾਤਰਾ ਦੇ ਵਿੱਚ ਇਸ ਜਗ੍ਹਾ ਦੇ ਉੱਪਰ ਪਹੁੰਚੀ ਤੇ ਆਖਰੀ ਜਿਹੜੀਆਂ ਰਸਮਾਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ। ਸੋ ਬਿਲਕੁਲ ਜੇ ਗੱਲ ਕਰੀਏ ਤਾਂ ਜਿੰਨੇ ਵੀ ਲੋਕ ਨੇ ਕਿਤੇ ਨਾ ਕਿਤੇ ਭਾਵੁਕ ਨੇ। ਕਿਹਾ ਜਾਂਦਾ ਕਿ ਜਿਹੜੇ ਸੰਤ ਜੀ ਸੀਗੇ ਹਰ ਵਕਤ ਹਰ ਕਿਸੇ ਦੀ ਜਿਹੜੀ ਮਦਦ ਲਈ ਤਿਆਰ ਰਹਿੰਦੇ। ਸੋ ਬਿਲਕੁਲ ਜਿਹੜੀਆਂ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ, ਜਿਹੜੀ ਤਸਵੀਰਾਂ ਖਾਣ ਦੀ ਜਿਹੜੀ ਜ਼ਰੂਰ ਕੋਸ਼ਿਸ਼ ਕਰਾਂਗੇ। ਸੋ ਜੇ ਗੱਲ ਕਰੀਏ ਹਰ ਕਿਸੇ ਦੀਆਂ ਅੱਖਾਂ ਨਮ ਨੇ ਤੇ ਖਾਸ ਤੌਰ ਤੇ ਧਾਰਮਿਕ ਜੇ ਗੱਲ ਕਰੀਏ ਤਾਂ ਕਿ ਜਿੰਨੇ ਵੀ ਸਨਾਤਨੀ ਨੇ, ਉਹਨਾਂ ਦੀ ਜਿਹੜੀਆਂ ਅੱਖਾਂ ਨਮ ਨਜ਼ਰ ਆ ਰਹੀਆਂ, ਕਿਉਂਕਿ ਸਨਾਤਨੀਆਂ ਨੂੰ ਬੜਾ ਵੱਡਾ ਘਾਟਾ ਹੈ। ਇਹ ਲੁਧਿਆਣੇ ਨਹੀਂ, ਪੂਰੇ ਪੰਜਾਬ ਦੇ ਵਿੱਚ, ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਤੋਂ, ਪੰਜਾਬ ਤੋਂ ਬਾਹਰ ਜਿੰਨੇ ਵੀ ਸੂਬੇ ਨੇ, ਸੂਬਿਆਂ ਤੋਂ ਇਸ ਜਗ੍ਹਾ ਦੇ ਉੱਪਰ ਜਿਹੜੀ ਸੰਗਤ ਹੈ ਪਹੁੰਚੀ ਤੇ ਹਰ ਕਿਸੇ ਦੀਆਂ ਅੱਖਾਂ ਨਮ ਹੈ, ਰੋ ਰੋ ਕੇ ਕਿਤੇ ਨਾ ਕਿਤੇ ਬੁਰਾ ਵੀ ਹਾਲ ਹੈ, ਕਿਉਂਕਿ ਕਿਹਾ ਜਾ ਰਿਹਾ ਕਿ ਜਿਹੜੇ ਇਹ ਸੰਤ ਜੀ ਸੀਗੇ, ਮਹੰਤ ਜੀ, ਹਰ ਵਕਤ ਸਾਰਿਆਂ ਦੀ ਮਦਦ ਲਈ ਤਿਆਰ ਰਹਿੰਦੇ ਸੀਗੇ। ਸੋ ਬਿਲਕੁਲ ਜਿਹੜੀਆਂ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ। ਸੋ ਆਖਰੀ ਰਸਮਾਂ, ਰੀਤੀ ਰਿਵਾਜ ਉਹ ਕੀਤੇ ਜਾ ਰਹੇ ਨੇ। ਸੋ ਸੰਗਤਾਂ ਵੱਡੀ ਮਾਤਰਾ ਦੇ ਵਿੱਚ ਇਸ ਜਗ੍ਹਾ ਦੇ ਉੱਪਰ ਪਹੁੰਚੀਆਂ। ਸੋ ਤਸਵੀਰਾਂ ਨੇ। ਸੋ ਇਸ ਜਗ੍ਹਾ ਦੇ ਉੱਪਰ ਜਿਹੜੇ ਪਹੁੰਚੇ ਨੇ, ਉਹਨਾਂ ਨਾਲ ਜਿਹੜੀ ਗੱਲਬਾਤ ਵੀ ਜਿਹੜੀ ਜ਼ਰੂਰ ਆ ਉਹ ਕਰ ਲੈਂਦੇ ਆ। ਸਰ, ਕਿਸ ਤਰੀਕੇ ਦੇ ਦਿਓ, ਕਾਫੀ ਵੱਡਾ ਘਾਟਾ ਪਿਆ ਜਿਹੜਾ ਕਦੀ ਨਹੀਂ ਪੂਰਾ ਹੋ ਸਕਦਾ।
ਅੱਜ ਲੁਧਿਆਣਾ ਦੇ ਸਨਾਤਨੀਆਂ ਲਈ ਨਾ ਪੂਰਾ ਹੋਣ ਵਾਲਾ ਘਾਟਾ ਪਿਆ। ਮਹੰਤ ਨਰਾਇਣ ਦਾਸ ਪੁਰੀ ਜੀ ਇੱਕ ਐਸੀ ਸ਼ਖਸੀਅਤ ਸੀ ਜਿਨ੍ਹਾਂ ਦਾ ਆਦੇਸ਼ ਲੁਧਿਆਣੇ ਦਾ ਹਰ ਧਾਰਮਿਕ ਨੇਤਾ, ਧਾਰਮਿਕ ਸੰਗਠਨ ਮੰਨਦਾ ਸੀ। ਉਹ ਲੁਧਿਆਣੇ ਦਾ ਜਿਹੜਾ ਹਿੰਦੂਆਂ ਦਾ ਮੱਠ ਕਿਹਾ ਜਾਂਦਾ, ਉਹਦੇ ਮੁਖੀ ਸੀ। ਅੱਜ ਬੜਾ ਹੀ ਮਨ ਨੂੰ ਠੇਸ ਪਹੁੰਚੀ ਹੈ ਵੀ ਅੱਜ ਇੱਕ ਸਨਾਤਨ ਦਾ ਵੱਡਾ ਵੱਡਾ ਵੱਟ ਬ੍ਰਿਕਸ਼ ਜੋ ਲੁਧਿਆਣੇ ਦੇ ਵਿੱਚ ਸੀ, ਜਿਹਨੇ ਹਜ਼ਾਰਾਂ ਹੀ ਸ਼ਾਖਾਵਾਂ ਆਪਣੀਆਂ ਬਣਾਈਆਂ, ਉਹ ਅੱਜ ਪ੍ਰਭੂ ਚਰਨਾਂ ਦੇ ਵਿੱਚ ਵਿਲੀਨ ਹੋ ਗਏ। ਇਹੀ ਪਰਮਾਤਮਾ ਅੱਗੇ ਬੇਨਤੀ ਕਰਾਂਗੇ ਵੀ ਜਿੱਦਾਂ ਉਹਨਾਂ ਨੇ ਸਾਰੀ ਜ਼ਿੰਦਗੀ ਭੋਲੇਨਾਥ ਦੀ ਸੇਵਾ ਕੀਤੀ ਹੈ, ਉਹ ਭੋਲੇਨਾਥ ਉਹਨਾਂ ਨੂੰ ਆਪਣੇ ਚਰਨਾਂ 'ਚ ਸਥਾਨ ਦੇਣ।
ਸੋ ਬਿਲਕੁਲ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜੇ ਗੱਲ ਕਰੀਏ ਹਰ ਕਿਸੇ ਦੀਆਂ ਅੱਖਾਂ ਨਮ ਨੇ ਤੇ ਟੰਡਨ ਜੀ ਸਾਡੇ ਨਾਲ ਨੇ, ਟੰਡਨ ਜੀ ਨਾਲ ਗੱਲਬਾਤ। ਟੰਡਨ ਜੀ, ਕਾਫੀ ਵੱਡਾ ਘਾਟਾ ਪਿਆ ਸਨਾਤਨੀਆਂ ਨੂੰ।
ਬਿਲਕੁਲ, ਸਾਡੇ ਮਾਰਗਦਰਸ਼ਕ ਸਨਾਤਨ ਧਰਮ ਸਮਾਜ ਦੇ ਧਰਮ ਦੇ ਕੰਮ ਦੇ ਲਈ ਮਾਰਗਦਰਸ਼ਨ ਦਾ ਕੰਮ ਕਰਦੇ ਸੀ। ਜਿੱਥੇ ਲੋੜ ਪੈਂਦੀ ਸੀ ਕੰਧੇ ਨਾਲ ਕੰਧਾ ਮਿਲਾ ਕੇ ਚੱਲਦੇ ਸੀ। ਆਸ਼ੀਰਵਾਦ ਸੀਗਾ ਸਨਾਤਨ ਹਿੰਦੂ ਸੰਗਠਨਾਂ ਤੇ ਧਰਮ ਪ੍ਰੇਮੀਆਂ ਦੇ ਉੱਤੇ। ਜਿੰਨਾ ਘਾਟਾ ਹਿੰਦੂ ਸੰਗਠਨਾਂ ਨੂੰ ਪਿਆ, ਸਾਰੇ ਸਮਾਜ ਨੂੰ ਹੀ ਘਾਟਾ ਪਿਆ। ਇਹ ਜਿਹੜੀ ਪੂਰਤੀ ਨਹੀਂ ਹੋ ਸਕਦੀ ਇਹਨਾਂ ਦੀ।
ਜੀ, ਕਹਿੰਦੇ ਜਿਹੜੇ ਸਨਾਤਨੀਆਂ ਦੀ ਮਦਦ ਲਈ ਤਾਂ ਹਰ ਵਕਤ ਤਿਆਰ ਰਹਿੰਦੇ, ਪਰ ਕੋਈ ਵੀ ਇਸ ਜਗ੍ਹਾ ਦੇ ਉੱਪਰ ਆਉਂਦਾ ਸੀ ਉਹ ਖਾਲੀ ਨਹੀਂ ਜਾਂਦਾ ਸੀਗਾ।
ਬਿਲਕੁਲ, ਮੈਂ ਤਾਂ ਕਹਿ ਅਸੀਂ ਤਾਂ ਕਹਿ ਹੀ ਰਹੇ ਸਾਡੇ ਸਿਰ ਦੇ ਉੱਤੋਂ ਸਾਡੇ ਪਿਓ ਦਾ ਹੱਥ ਚਲਾ ਗਿਆ।
ਜੀ।
ਜਿਹੜੀ ਗੱਲ ਕਰਾਂਗੇ ਨਾ ਸਨਾਤਨ ਧਰਮ ਦੇ ਸਾਡੇ ਪਿਤਾਮਾ ਭੀਸ਼ਮ ਪਿਤਾਮਾ ਸੀਗੇ, ਅਗਰ ਸ਼ਹਿਰ 'ਚ ਕੋਈ ਮਸਲਾ ਵੀ ਹੁੰਦਾ ਸੀ ਨਾ, ਇੱਥੇ ਆ ਕੇ ਉਹ ਮਾਮਲਾ ਨਿਪਟ ਜਾਂਦਾ ਸੀ।
ਤੇ ਆਖਰੀ ਜਿਹੜੀਆਂ ਰਸਮਾਂ ਅੱਜ ਕੀਤੀਆਂ ਜਾ ਰਹੀਆਂ ਜੀ?
ਬਿਲਕੁਲ, ਅੱਜ ਸਮਾਧੀ ਦਿੱਤੀ ਗਈ ਹੈ ਗੁਰੂ ਜੀ ਨੂੰ ਤੇ ਜਿਹੜੀ ਕਿਰਿਆ ਦੀ ਤਰੀਕ ਹੈ ਪਰਿਵਾਰ ਤੈਅ ਕਰਕੇ ਥੋੜ੍ਹੀ ਦੇਰ ਤੱਕ ਦੱਸ ਦੂਗਾ।
ਅੱਜ ਲੁਧਿਆਣਾ ਨਹੀਂ, ਪੰਜਾਬ ਨਹੀਂ, ਜਿਹੜੀਆਂ ਦੇਸ਼ਾਂ ਵਿਦੇਸ਼ਾਂ ਸੰਗਤਾਂ ਬੈਠੀਆਂ, ਉਹ ਵੀ ਅੱਖਾਂ ਕਿਤੇ ਨਾ ਕਿਤੇ ਨਮ ਹੈ ਜੀ ਉਹਨਾਂ ਦੀਆਂ।
ਬਿਲਕੁਲ, ਕਹਿ ਰਹੇ ਨਾ ਸਨਾਤਨ ਧਰਮ ਦੇ ਮਾਰਗਦਰਸ਼ਕ, ਅਗਰ ਲੋੜ ਪੈਂਦੀ ਸੀ ਨਾ ਧਰਤੀ ਤੇ ਬਹਿਣਾ, ਧਰਨਾ ਦੇਣਾ, ਰੋਡ ਤੇ ਧਰਨਾ ਦਿੰਦੇ ਸੀ ਨਾਲ ਬੈਠ ਕੇ। ਪਹਿਲਾ ਸੰਤ ਦੇਖਿਆ ਹੋਊਗਾ ਜਿਹੜਾ ਹਿੰਦੂ ਸੰਗਠਨਾਂ ਦੇ ਨਾਲ ਜ਼ਮੀਨ ਤੇ ਸੜਕਾਂ ਦੇ ਉੱਤੇ ਧਰਨੇ ਤੇ ਬੈਠਾ ਹੋਊ।
ਸੋ ਬਿਲਕੁਲ ਟੰਡਨ ਸਾਹਿਬ ਨਾਲ ਗੱਲਬਾਤ ਕੀਤੀ, ਇਹਨਾਂ ਦਾ ਇਹੀ ਕਹਿਣਾ ਕਿ ਜਿਹੜੇ ਸਨਾਤਨੀ ਧਰਮ ਦੇ ਕਿਤੇ ਨਾ ਕਿਤੇ ਜਿਹੜੇ ਮਾਰਗਦਰਸ਼ਕ ਸੀਗੇ, ਜਿੰਨੇ ਵੀ ਜਿਹੜੇ ਸ਼ਰਧਾਲੂ ਨੇ, ਅੱਜ ਉਹਨਾਂ ਦੀਆਂ ਅੱਖਾਂ ਨਮ ਨੇ। ਆਖਰੀ ਜਿਹੜੇ ਰੀਤੀ ਰਿਵਾਜ ਨੇ ਉਹ ਕੀਤੇ ਜਾ ਰਹੇ। ਸੋ ਬਿਲਕੁਲ ਜਿਹੜੀ ਤਸਵੀਰ ਹੈ ਤੁਹਾਨੂੰ ਅੱਗੇ ਵੀ ਜਿਹੜੀ ਦਿਖਾਉਣ ਦੀ ਜਿਹੜੀ ਜ਼ਰੂਰ ਹੈ ਕੋਸ਼ਿਸ਼ ਕਰਾਂਗੇ। ਸੋ ਸੰਗਤਾਂ ਭਾਵੁਕ ਨੇ, ਉੱਥੇ ਜਿਹੜੀਆਂ ਆਖਰੀ ਜਿਹੜੇ ਰੀਤੀ ਰਿਵਾਜ ਰਸਮਾਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ। ਸੋ ਬਿਲਕੁਲ ਜੇ ਗੱਲ ਕਰੀਏ ਤਾਂ ਸੰਗਤਾਂ ਪੂਰੇ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਇਸੇ ਜਗ੍ਹਾ ਤੋਂ ਉੱਪਰ ਪਹੁੰਚੇ ਹੈ। ਸਰ, ਕਿਸੇ ਕਾ ਦੇ ਦਿਓ, ਕਾਫੀ ਵੱਡਾ ਘਾਟਾ ਪਿਆ ਜਿਹੜਾ ਪੂਰਾ ਹੀ ਨਹੀਂ ਹੋ ਸਕਦਾ ਕਦੀ।
ਇਹ 'ਚ ਕੋਈ ਦੋ ਰਾਏ ਨਹੀਂ ਹੈ। ਲੁਧਿਆਣਾ ਕੀ ਪੰਜਾਬ ਦੇ ਲੋਕ ਹਿੰਦੂ ਸਮਾਜ ਨੂੰ ਹਰ ਵੇਲੇ ਇਕੱਠਾ ਕਰਨਾ, ਉਹਨਾਂ ਦੀ ਅੱਛੀ ਸੋਚ ਬਣਾਉਣਾ, ਉਹਨਾਂ ਸੋਚ ਨੂੰ ਮਸਲਾ ਹੱਲ ਕਰਨਾ, ਇਹ ਇਹਨਾਂ ਦਾ ਇੱਕ ਸ਼ਾਂਤਪ੍ਰਿय ਢੰਗ ਦੇ ਨਾਲ ਉਹਨੂੰ ਸੁਚਾਰੂ ਰੂਪ ਨਾਲ ਇਹ ਅਮਲੀ ਜਾਮਾ ਦਿੰਦੇ ਸੀਗੇ ਵੀ ਕਿਸੇ ਨੂੰ ਕੋਈ ਚੀਜ਼ ਮਹਿਸੂਸ ਨਹੀਂ ਹੋਣ ਦਿੰਦੇ ਸੀਗੇ ਵੀ ਇਹ ਧਰਮ ਦੇ ਬਾਰੇ ਹੈ ਜਾਂ ਬਗੈਰ ਧਰਮ ਦੇ ਬਾਰੇ ਹੈ। ਹਰ ਬੰਦੇ ਨੂੰ ਅੱਛੀ ਸਲਾਹ ਦੇਣੀ ਔਰ ਇਸ ਗੱਲ ਦਾ ਸਾਰੇ ਪੰਜਾਬ 'ਚ, ਲੁਧਿਆਣਾ ਖਾਸ ਕਰ ਬਹੁਤ ਹੀ ਵਾਂਝਾ ਰਹਿ ਗਿਆ।
ਸੋ ਬਿਲਕੁਲ ਜਿਹੜੀ ਗੱਲਬਾਤ ਕੀਤੀ, ਇਹਨਾਂ ਦਾ ਇਹੀ ਕਹਿਣਾ ਕਿ ਇਹ ਜਿਹੜਾ ਘਾਟਾ ਕਦੀ ਨਹੀਂ ਪੂਰਾ ਹੋ ਸਕਦਾ। ਤੇ ਹੋਰ ਵੀ ਆਗੂ ਇਸ ਅੱਗੇ ਬੈਠੇ ਹੋਏ ਨੇ, ਉਹਨਾਂ ਨਾਲ ਜਿਹੜੀ ਗੱਲਬਾਤ ਕਰਨ ਦੀ ਜ਼ਰੂਰ ਹੈ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਹਰ ਕੋਈ ਭਾਵੁਕ ਹੈ ਤੇ ਇਹ ਕਾਫੀ ਵੱਡਾ ਘਾਟਾ ਜਿਹੜਾ ਕਦੀ ਪੂਰਾ ਨਹੀਂ ਹੋ ਸਕਦਾ। ਸੋ ਬਿਲਕੁਲ ਜਿਹੜੀਆਂ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ, ਸੋ ਲਾਈਵ ਤਸਵੀਰਾਂ ਨੇ। ਮਹੰਤ ਜੀ ਸਾਡੇ ਵਿੱਚ ਨਹੀਂ ਰਹੇ, ਸੋ ਜਿਸ ਤੋਂ ਬਾਅਦ ਜਿਹੜੇ ਆਖਰੀ ਜਿਹੜੀ ਰਸਮਾਂ ਰੀਤੀ ਰਿਵਾਜ ਨੇ ਉਹ ਕੀਤੇ ਜਾ ਰਹੇ ਨੇ। ਸਰ, ਕਿਸ ਤਰੀਕੇ ਨਾਲ ਦੇ ਦਿਓ, ਕਾਫੀ ਵੱਡਾ ਘਾਟਾ ਪਿਆ ਜੀ?
ਹਾਂਜੀ।
ਕਿਸ ਤਰੀਕੇ ਨਾਲ ਦੇ ਦਿਓ, ਕਾਫੀ ਵੱਡਾ ਘਾਟਾ ਪਿਆ ਜਿਹੜਾ ਕਦੀ ਪੂਰਾ ਨਹੀਂ ਹੋ ਸਕਦਾ। ਜਿੰਨੇ ਵੀ ਸੰਗਤ ਪਹੁੰਚੀ ਤੇ ਅੱਖਾਂ ਨਮ ਨੇ ਉਹਨਾਂ ਦੀਆਂ।
ਦੇਖੋ, ਅੱਜ ਸਾਰੀ ਬਹੁਤ ਵੱਡੀ ਤਾਦਾਦ ਸੰਗਤ ਆਈ ਹੈ ਜਿਹੜੇ ਸਾਰੇ ਉਹਨਾਂ ਨਾਲ ਪਿਆਰ ਕਰਦੇ। ਮਹੰਤ ਨਰਾਇਣ ਦਾਸ ਜੀ ਪੁਰੀ ਇਹ ਸਾਡੇ ਪੂਜਨੀਏ ਆਦਰਨੀਏ, ਜਿਹਨਾਂ ਆਪਣਾ ਚੋਲਾ ਛੱਡ ਕੇ ਪ੍ਰਭੂ ਭੋਲੇ ਸ਼ੰਕਰ ਚਰਨਾਂ ਜਾ ਬਿਰਾਜੇ। ਅੱਜ ਐਡੀ ਸੰਗਤ ਉਹਨਾਂ ਨੂੰ ਸ਼ਰਧਾ ਉਹਨਾਂ ਆਸ਼ੀਰਵਾਦ ਲੈਣ ਆਏ ਹੈ। ਬਹੁਤ ਵੱਡਾ ਘਾਟਾ ਪਿਆ ਸਮਾਜ ਨੂੰ, ਧਰਮ ਦੇ ਸਮਾਜ ਨੂੰ ਪਿਆ, ਸਾਡੇ ਸਾਰੇ ਸਮਾਜ ਸ਼ਹਿਰ ਵਾਸੀ ਨੂੰ ਬਹੁਤ ਵੱਡਾ ਘਾਟਾ ਪਿਆ। ਇਹ ਅੱਜ ਘਾਟਾ ਕਦੀ ਪੂਰਾ ਹੋਣ ਵਾਲਾ ਨਹੀਂ ਹੈਗਾ, ਪਰ ਫਿਰ ਵੀ ਭੋਲੇ ਸ਼ੰਕਰ ਦਾ ਆਸ਼ੀਰਵਾਦ, ਉਹਨਾਂ ਦਾ ਬੇਟਾ ਬੈਠਾ, ਸਾਰੇ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਮਤਲਬ ਵੀ ਬਹੁਤ ਪਿਆਰ ਸਤਿਕਾਰ ਕਰਦੇ ਜੀ। ਉਹਨਾਂ ਨੇ ਕਦੀ ਕਿਸੇ ਨੂੰ ਧਰਮ ਦੇ ਸਭ ਦੇ ਨਾਲ ਪਿਆਰ ਕਰਦੇ ਸੀ।
ਤੇ ਸੰਗਤ ਨੂੰ ਕੀ ਕਹਿਣਾ ਚਾਹੋਗੇ ਜੀ?
ਸੰਗਤ ਨੂੰ ਉਹਨਾਂ ਦੇ ਆਸ਼ੀਰਵਾਦ, ਉਹਨਾਂ ਬੇਟੇ ਕੋਲ ਆਪਾਂ ਆਸ਼ੀਰਵਾਦ ਲਵਾਂਗੇ। ਉਹਨਾਂ ਬੱਚੇ ਜਿਹੜੇ ਪਰਿਵਾਰ 'ਚ ਮਹੰਤ ਜੀ ਸਾਡੇ ਛੋਟੇ ਆਸ਼ੀਰਵਾਦ ਪਹਿਲਾਂ ਦਿੱਤਾ ਹੋਇਆ ਉਹਨਾਂ ਨੇ, ਤੇ ਉਹੀ ਭੋਲੇ ਸ਼ੰਕਰ ਦਾ ਆਸ਼ੀਰਵਾਦ ਸਭ ਲੈਣਾ ਚਾਹਣਗੇ।
ਅੱਛਾ, ਮਹੰਤ ਜੀ ਦੇ ਬੇਟਾ ਜੀ ਹੁਣ ਬੈਠਣਗੇ?
ਹਾਂਜੀ, ਨਹੀਂ, ਪਹਿਲਾਂ ਵੀ ਇਹਨਾਂ ਆਸ਼ੀਰਵਾਦ ਮਿਲਿਆ ਇਹਨਾਂ ਨੂੰ, ਇਹ ਮਹੰਤ ਜੀ ਦੀ ਪਦਵੀ ਮਿਲੀ ਇਹਨਾਂ ਦੇ, ਮਹੰਤ ਜੀ ਦੀ ਪਦਵੀ ਸੀ, ਪਰ ਉਹ ਤਾਂ ਬਹੁਤ ਹੀ ਪਹੁੰਚੀ ਹਸਤੀ ਸੀਗੇ।
ਸੋ ਬਿਲਕੁਲ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜੇ ਗੱਲ ਕਰੀਏ ਤਾਂ ਸੰਗਲਾ ਸ਼ਿਵਾਲੇ ਮੰਦਿਰ ਦੀਆਂ ਤਸਵੀਰਾਂ ਨੇ, ਹਰ ਕੋਈ ਭਾਵੁਕ ਹੈ ਤੇ ਜਿੱਥੇ ਰਾਜਨੀਤਿਕ ਆਗੂ ਪਹੁੰਚ ਰਹੇ ਨੇ, ਉੱਥੇ ਹੀ ਵੱਖ-ਵੱਖ ਧਰਮਾਂ ਦੇ ਧਾਰਮਿਕ ਆਗੂ ਉਹ ਵੀ ਇਸੇ ਜਗ੍ਹਾ ਦੇ ਉੱਪਰ ਪਹੁੰਚ ਰਹੇ। ਮੰਨਾ ਜੀ, ਕਿਸ ਤਰੀਕੇ ਦੇ ਦਿਓ, ਕਾਫੀ ਵੱਡਾ ਘਾਟਾ ਪਿਆ ਜਿਹੜਾ ਕਦੀ ਪੂਰਾ ਹੀ ਨਹੀਂ ਹੋ ਸਕਦਾ ਤੇ ਜਿੰਨੀਆਂ ਵੀ ਸੰਗਤਾਂ ਪਹੁੰਚੀਆਂ ਸਾਰੀਆਂ ਭਾਵੁਕ ਨੇ।
ਸੰਤ ਸਮਾਜ ਦੇ ਮੁਖੀ, ਲੁਧਿਆਣੇ ਸ਼ਹਿਰ ਦੇ ਇੱਕ ਬਹੁਤ ਹੀ ਜਿਨ੍ਹਾਂ ਨੂੰ ਲੋਕ ਪਿਆਰ ਕਰਦੇ ਸੀ, ਮਹੰਤ ਨਾਰਾਇਣ ਦਾਸ ਪੁਰੀ ਜੀ ਅੱਜ ਗੁਰੂ ਦੇ ਚਰਨਾਂ ਵਿੱਚ ਜਾ ਵਿਰਾਜੇ ਆ। ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ। ਜੋ ਉਹ ਜੀਵਨ ਬਤੀਤ ਕਰਕੇ ਗਏ ਆ, ਉਹ ਲੋਕਾਂ ਦੇ ਲਈ ਇੱਕ ਪ੍ਰੇਰਨਾ ਦਾ ਸਾਧਨ ਹੈ ਅਤੇ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਹਮੇਸ਼ਾ ਲੋਕਾਂ ਦੇ ਲਈ ਆਪਣਾ ਜੀਵਨ ਬਤੀਤ ਕੀਤਾ, ਲੋਕਾਂ ਦੇ ਲਈ ਕੰਮ ਕੀਤਾ, ਸਮਾਜ ਦੀ ਸੇਵਾ ਕੀਤੀ ਅਤੇ ਪ੍ਰਭੂ ਦੇ ਚਰਨਾਂ ਦੇ ਵਿੱਚ ਰਹਿ ਕੇ ਆਪਣਾ ਜੀਵਨ ਬਤੀਤ ਕੀਤਾ ਅਤੇ ਅਸੀਂ ਇਸ ਕਰਕੇ ਪ੍ਰਭੂ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਹਾਂ ਵੀ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਸਥਾਨ ਦੇਣ।
ਸੋ ਬਿਲਕੁਲ ਹਰ ਕਿਸੇ ਦਾ ਜਿਹੜਾ ਮਨ ਭਰਿਆ ਹੋਇਆ ਤੇ ਨਮ ਅੱਖਾਂ ਦੇ ਨਾਲ ਜਿਹੜਾ ਮਹੰਤ ਜੀ ਨੂੰ ਯਾਦ ਕਰ ਰਹੇ ਨੇ। ਸੋ ਕਿਹਾ ਜਾ ਰਿਹਾ ਜਿਹੜੇ ਮਹੰਤ ਜੀ ਸੀਗੇ ਤੇ ਹਰ ਵਕਤ ਹਰ ਕਿਸੇ ਦੀ ਮਦਦ ਕਰਨ ਦੇ ਲਈ ਤਿਆਰ ਬਰ ਤਿਆਰ ਰਹਿੰਦੇ ਸੀ। ਬਾਬੇ, ਤੁਸੀਂ ਪਹੁੰਚੋ, ਕਿਸ ਤਰੀਕੇ ਦੇ ਦਿਓ, ਕਾਫੀ ਵੱਡਾ ਘਾਟਾ ਪਿਆ ਤੇ ਹਰ ਕਿਸੇ ਦੀਆਂ ਅੱਖਾਂ ਨਮ ਨੇ। ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਤੋਂ, ਅਲੱਗ-ਅਲੱਗ ਸੂਬਿਆਂ ਤੋਂ ਜਿਹੜੀਆਂ ਸੰਗਤਾਂ ਨੇ ਉਹ ਪਹੁੰਚੀਆਂ। ਸੋ ਸਰ, ਕਿਸ ਤਰੀਕੇ ਦੇ ਦਿਓ, ਕਾਫੀ ਵੱਡਾ ਘਾਟਾ ਪਿਆ ਜੀ?
ਨਹੀਂ, ਘਾਟਾ ਸਮਾਜ ਨੂੰ ਪਿਆ, ਲੁਧਿਆਣੇ ਨੂੰ ਪਿਆ, ਪੰਜਾਬ ਨੂੰ ਪਿਆ, ਕਿਉਂਕਿ ਜਿਹੜਾ ਸ਼ਿਵਾਲਾ ਮੰਦਰ ਹੈ, ਪ੍ਰਾਚੀਨ ਮੰਦਰ ਹੈ, ਸਦੀਆਂ ਤੋਂ ਇਹ ਮੰਦਰ ਸਥਾਪਿਤ ਹੈ ਇਸ ਜਗ੍ਹਾ 'ਤੇ, ਅਤੇ ਮਹੰਤ ਜੀ ਉਹਦੇ ਸੇਵਾਦਾਰ ਸੀਗੇ ਬਹੁਤ ਲੰਬੇ ਸਮੇਂ ਤੋਂ ਔਰ ਬਹੁਤ ਸੇਵਾ ਕੀਤੀ ਉਹਨਾਂ ਨੇ।
ਜੀ।
ਉਹਨਾਂ ਨੇ ਕਸ਼ਟ ਨਿਵਾਰਨ ਵੀ ਕੀਤੇ।
ਹੂੰ
ਅਤੇ ਸਭ ਤੋਂ ਵੱਡੀ ਗੱਲ ਵੀ ਜਿਹੜਾ ਸਮਾਜ ਦੇ ਵਿੱਚ ਕੋਈ ਵੀ ਧਾਰਮਿਕ ਸਮਾਗਮ ਹੁੰਦਾ ਸੀ,
ਹੂੰ
ਉਹਦੇ 'ਚ ਮਹੰਤ ਜੀ ਆਪਣਾ ਜਿਹੜਾ ਸੀਗਾ ਯੋਗਦਾਨ ਬਣਦਾ ਉਹ ਪਾਉਂਦੇ ਸੀ। ਚਾਹੇ ਉਹ ਦੁਸਹਿਰਾ ਆ, ਚਾਹੇ ਕੋਈ ਸ਼ਿਵਰਾਤਰੀ ਆ, ਚਾਹੇ ਉਹ ਆਪਣੀਆਂ ਸ਼ੋਭਾ ਯਾਤਰਾ ਜਿਹੜੀਆਂ ਨਿਕਲਦੀਆਂ ਨੇ ਭਗਵਾਨ ਜਗਨਨਾਥ ਹੋਰ, ਉਹਦੇ ਵਿੱਚ ਇੱਕ ਬਹੁਤ ਹੀ ਮੈਂ ਸਮਝਦਾ ਕਿ ਬਹੁਤ ਵੱਡੀ ਧਾਰਮਿਕ ਸ਼ਖਸੀਅਤ ਅੱਜ ਸਾਡੇ ਤੋਂ ਹਮੇਸ਼ਾ ਲਈ ਭਗਵਾਨ ਦੇ ਚਰਨਾਂ 'ਚ ਚਲੀ ਗਈ।
ਜੀ
ਇਹ ਜਿਹੜਾ ਘਾਟਾ ਨਾ ਪੂਰਾ ਹੋਣ ਵਾਲਾ, ਮੈਂ ਸਮਝਦਾ ਵੀ ਉਹਨਾਂ ਦਾ ਜਿਹੜਾ ਸਥਾਨ ਹੈ ਉਹ ਕੋਈ ਹੋਰ ਨਹੀਂ ਲੈ ਸਕਦਾ।
ਜੀ।
ਉਹਨਾਂ ਦਾ ਜਿਹੜਾ ਸਥਾਨ ਸੀਗਾ ਉਹ ਆਪਾਂ ਭਰ ਨਹੀਂ ਸਕਦੇ।
ਤੇ ਅੱਜ ਆਖਰੀ ਜਿਹੜੀ ਰਸਮਾਂ ਉਹ ਕੀਤੀਆਂ ਜਾ ਰਹੀਆਂ ਜੀ?
ਹਾਂਜੀ, ਅੱਜ ਉਹਨਾਂ ਦੀ ਆਖਰੀ ਉਹਨਾਂ ਨੂੰ ਸਮਾਧੀ ਦਿੱਤੀ ਜਾ ਰਹੀ ਹੈ ਇੱਥੇ। ਚਲੋ ਸਾਡੀ ਵੀ ਉਹ ਭਗਵਾਨ ਭੋਲੇਨਾਥ ਦੇ ਚਰਨਾਂ 'ਚ ਅਰਦਾਸ ਹੈ ਵੀ ਜਿਹਦੀ ਉਹਨਾਂ ਨੇ ਇੰਨਾ ਲੰਮਾ ਸਮਾਂ ਸੇਵਾ ਕੀਤੀ, ਵੀ ਭਗਵਾਨ ਆਪਣੇ ਚਰਨਾਂ ਦੇ ਵਿੱਚ ਉਹਨਾਂ ਨੂੰ ਸਥਾਨ ਦੇਣ।
ਸੰਗਤ ਨੂੰ ਕੀ ਕਹਿਣਾ ਚਾਹੋਗੇ? ਜਿੱਥੇ ਸੰਗਤ ਇੱਕ ਪਾਸੇ ਸ਼ੌਕਡ ਹੈ, ਉੱਥੇ ਹੀ ਜੇ ਗੱਲ ਕਰੀਏ ਭਾਵੁਕ ਵੀ ਹੈ ਤੇ ਲਗਾਤਾਰ ਮਹੰਤ ਜੀ ਨੂੰ ਯਾਦ ਕਰ ਰਹੀ ਤੇ ਉਹ ਯਕੀਨ ਨਹੀਂ ਕਰ ਪਾ ਰਹੇ। ਸੰਗਤ ਨੂੰ ਕੀ ਕਹਿਣਾ ਚਾਹੋਗੇ?
ਚਲੋ ਇਹ ਤਾਂ ਹੁਣ ਦੁਨੀਆ ਦਾ ਦਸਤੂਰ ਹੈ ਨਾ, ਜੋ ਆਇਆ ਉਹਨੇ ਜਾਣਾ।
ਸਦਾ ਲਈ ਤਾਂ ਕੋਈ ਵੀ ਨਹੀਂ ਇਸ ਜਹਾਨ ਤੇ ਆਇਆ। ਸੰਗਤ ਨੂੰ ਇਹੀ ਹੈ ਵੀ ਜਿਹੜਾ ਮਹੰਤ ਜੀ ਐਡਾ ਵੱਡਾ ਸਥਾਨ ਸਾਨੂੰ ਦੇ ਗਏ ਹੈ, ਇੱਕ ਸ਼ਹਿਰ ਨੂੰ ਬਹੁਤ ਐਡਾ ਵੱਡਾ ਪ੍ਰਾਚੀਨ ਮੰਦਰ, ਇਹ ਸਾਨੂੰ ਇਸ ਮੰਦਰ ਦੇ ਨਾਲ ਹਮੇਸ਼ਾ ਜੁੜ ਕੇ ਉਹਨਾਂ ਦੇ ਜਿਹੜੇ ਸੁਪਨੇ ਹੈ, ਉਹ ਅਸੀਂ ਸੰਗਤ ਸਾਕਾਰ ਕਰੇ ਉਹਨਾਂ ਦੇ ਜਾਣ ਤੋਂ ਬਾਅਦ।
ਕਿਹਾ ਜਾਂਦਾ ਭੋਲੇਨਾਥ ਜੀ ਦੀ ਬੜੀ ਵੱਡੀ ਕਿਰਪਾ ਸੀ ਮਹੰਤ ਜੀ ਦੀ।
ਬਹੁਤ ਕਿਰਪਾ ਜੀ। ਜਦੋਂ ਸ਼ਿਵਰਾਤਰੀ ਦਾ ਉਤਸਵ ਹੈ, ਉਹ ਜਿੱਥੇ ਸਾਰੇ ਆਪਾਂ ਜਿਵੇਂ ਉੱਥੇ ਆਪਣੇ ਜਾਂਦੇ ਆ ਲੋਕ ਚਹਿਲਾਂ, ਪੰਜਾਬ ਦੇ ਵਿੱਚ ਉਸ ਤੋਂ ਬਾਅਦ ਸਭ ਤੋਂ ਵੱਡਾ ਜਿਹੜਾ ਸ਼ਿਵਰਾਤਰੀ ਦਾ ਉਤਸਵ ਹੈ ਉਹ ਇਸ ਸਥਾਨ ਤੇ, ਔਰ ਸ਼ਿਵਾਲਾ ਵੀ ਪ੍ਰਾਚੀਨ ਇੱਥੇ।
ਐਤਕੀ 14 ਫਰਵਰੀ ਨੂੰ 39ਵੀਂ ਸ਼ੋਭਾ ਯਾਤਰਾ
ਸੋ ਬਿਲਕੁਲ ਜਿਹੜੀਆਂ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ, ਜੇ ਗੱਲ ਕਰੀਏ ਤਾਂ ਹਰ ਕਿਸੇ ਦੀਆਂ ਅੱਖਾਂ ਜਿੱਥੇ ਨਮ ਨੇ ਉੱਥੇ ਭਾਵੁਕ ਵੀ ਨੇ। ਸੋ ਕਿਹਾ ਜਾ ਰਿਹਾ ਇਹ ਨਾ ਪੂਰਾ ਹੋਣ ਵਾਲਾ ਜਿਹੜਾ ਘਾਟਾ ਪਿਆ ਤੇ ਮਹੰਤ ਜੀ ਦੀ ਜਿਹੜੀ ਜਗ੍ਹਾ ਉਹ ਕੋਈ ਵੀ ਨਹੀਂ ਲੈ ਸਕਦਾ। ਸੋ ਬਿਲਕੁਲ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਆਖਰੀ ਜਿਹੜੇ ਰਸਮਾਂ ਨੇ ਉਹ ਕੀਤੀਆਂ ਜਾ ਰਹੀਆਂ ਨੇ। ਸੋ ਹਰ ਕੋਈ ਭਾਵੁਕ ਮਨ ਦੇ ਨਾਲ ਜਿਹੜਾ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਆਖਰੀ ਜਿਹੜੀਆਂ ਰਸਮਾਂ ਨੇ ਉਹ ਕੀਤੀਆਂ ਜਾ ਰਹੀਆਂ ਤੇ ਜਿਹੜੇ ਮਹੰਤ ਜੀ ਸੀਗੇ ਹਰ ਵਕਤ ਲੋਕਾਂ ਦੇ ਦਿਲਾਂ ਦੇ ਵਿੱਚ ਜਿੰਦਾ ਰਹਿਣਗੇ, ਹਰ ਵਕਤ ਸਾਰਿਆਂ ਦੇ ਉੱਪਰ ਜਿਹੜਾ ਆਸ਼ੀਰਵਾਦ ਉਹ ਰਹੇਗਾ।
ਨਮਕ ਹੈਗਾ, ਨਮਕ ਦੇਖਾ, ਬੋਰੀ ਪਈ ਨਮਕ ਦੀ।
ਸੋ ਬਿਲਕੁਲ ਜਿੱਥੇ ਰਾਜਨੀਤਿਕ ਆਗੂ ਪਹੁੰਚੇ ਨੇ, ਉੱਥੇ ਹੀ ਜੇ ਗੱਲ ਕਰੀਏ ਵੱਖ-ਵੱਖ ਧਰਮਾਂ ਦੇ ਧਾਰਮਿਕ ਆਗੂ ਉਹ ਵੀ ਪਹੁੰਚੇ ਤੇ ਹਰ ਕਿਸੇ ਦੇ ਵੱਲੋਂ ਜਿਹੜੀਆਂ ਅੱਖਾਂ ਨਮ ਨੇ ਤੇ ਭਰੇ ਮਨ ਦੇ ਨਾਲ ਜਿਹੜਾ ਆਖਰੀ ਜਿਹੜਾ ਇਸ ਜਗ੍ਹਾ ਦੇ ਉੱਪਰ ਜਿਹੜੀ ਆਖਰੀ ਰਸਮਾਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਨੇ। ਸੋ ਲੁਧਿਆਣੇ ਨਹੀਂ, ਪੂਰੇ ਪੰਜਾਬ ਹੀ ਨਹੀਂ, ਦੇਸ਼ਾਂ ਵਿਦੇਸ਼ਾਂ ਵਿੱਚ ਵੀ ਜਿਹੜੀ ਮਹੰਤ ਜੀ ਦੀ ਜਿਹੜੀ ਸੰਗਤ ਸੀ, ਮਹੰਤ ਜੀ ਨੂੰ ਪਿਆਰ ਕਰਨ ਵਾਲੇ ਸੀਗੇ ਤੇ ਤਸਵੀਰਾਂ ਭਾਵੁਕ ਕਰ ਦੇਣ ਵਾਲੀਆਂ ਨੇ।
ਬੜੇ ਆਪਣਾ ਮਹੰਤ ਜੀ ਨਾਲ ਅੱਜ ਇਹ ਸਾਨੂੰ ਸੁਣਨ ਨੂੰ ਮਿਲਿਆ। ਪਹਿਲਾਂ ਸਾਨੂੰ ਯਕੀਨ ਨਹੀਂ ਹੋਇਆ, ਜਦੋਂ ਰਾਤੀ ਪਤਾ ਲੱਗਿਆ ਤਾਂ ਸਾਨੂੰ ਯਕੀਨ ਨਹੀਂ ਹੋਇਆ, ਕਿਉਂਕਿ ਬੜੀ ਅੱਛੀ ਰੂਹ ਸੀ, ਬੜੇ ਉਹਨਾਂ ਦੇ ਅੱਛੇ ਵਿਚਾਰ ਸੀਗੇ ਔਰ ਸਭ ਨੂੰ ਆਸ਼ੀਰਵਾਦ ਦਿੰਦੇ ਸੀਗੇ। ਤਾਂ ਆਪਣਾ ਸਾਰੇ ਸ਼ਹਿਰ ਵਾਸੀ ਇਕੱਠੇ ਹੋਏ ਹੋਏ ਨੇ ਸ਼ਿਵਾਲੇ ਦੇ ਮਹੰਤ ਨਰਾਇਣਪੁਰੀ ਦਾਸ ਜੀ, ਜਿਹੜਾ ਉਹਨਾਂ ਨੂੰ ਆਪਣਾ ਜਿਹੜਾ ਵਾ ਸਮਾਧੀ ਦਿੱਤੀ ਜਾ ਰਹੀ ਹੈ ਔਰ ਹੁਣ ਵੀ ਉਹਨਾਂ ਨੇ ਸਾਰਿਆਂ ਨੂੰ ਆਸ਼ੀਰਵਾਦ ਦੇਣਾ ਆ, ਸਾਰਿਆਂ ਦੀਆਂ ਖੈਰਾਂ ਮੰਗਣੀਆਂ। ਜਦੋਂ ਫਕੀਰ ਚਲੇ ਜਾਂਦੇ ਆ ਨਾ ਇਸ ਦੁਨੀਆ ਤੋਂ, ਉਹ ਆਪਣੇ ਲਈ ਦੁਨੀਆ ਤੋਂ ਚਲੇ ਜਾਂਦੇ ਆ, ਲੇਕਿਨ ਉਹ ਜਿੱਦਾਂ ਪਹਿਲਾਂ ਇਬਾਦਤ ਕਰਦੇ ਨੇ, ਉਹ ਇੱਦਾਂ ਹੀ ਹੁਣ ਵੀ ਆਪਣਾ ਉਹਨਾਂ ਨੇ ਨਾਮ ਭਜਨ ਇਬਾਦਤ ਕਰਨੀ ਹੈ ਔਰ ਸ਼ਹਿਰ ਵਾਸੀਆਂ ਦੀ ਜਿਹੜੀ ਹੈ ਦੁਆ ਮੰਗਣੀ ਹੈ, ਉਹਨਾਂ ਨੂੰ ਆਸ਼ੀਰਵਾਦ ਦੇਣਾ ਆ। ਇੰਨਾ ਹੀ ਕਹਿੰਦੇ ਹੋਏ ਸਾਰੇ ਸ਼ਹਿਰ ਵਾਸੀਆਂ ਨੂੰ ਜੈ ਭੋਲੇ ਦੀ, ਜੈ ਸ਼ੰਕਰ, ਜੈ ਦਾਤਾ।
ਜਗ੍ਹਾ ਦੇ ਉੱਪਰ ਸੰਗਤ ਹੈ ਵੱਡੀ ਮਾਤਰਾ ਦੇ ਵਿੱਚ ਪਹੁੰਚੀ ਹੈ, ਕਿਉਂਕਿ ਜਿਹੜੇ ਮਹੰਤ ਜੀ ਉਹ ਸਾਡੇ ਵਿੱਚ ਨਹੀਂ ਰਹੇ ਤੇ ਆਖਰੀ ਜਿਹੜੀ ਰਸਮਾਂ ਨੇ ਉਹ ਕੀਤੀਆਂ ਜਾ ਰਹੀਆਂ। ਸੋ ਸੰਗਤ ਵੱਡੀ ਮਾਤਰਾ ਦੇ ਵਿੱਚ ਇਸ ਜਗ੍ਹਾ ਦੇ ਉੱਪਰ ਪਹੁੰਚੀ ਹੈ ਤੇ ਕਿਹਾ ਜਾ ਰਿਹਾ ਕਿ ਇਹ ਪੂਰਾ ਨਾ ਹੋਣ ਵਾਲਾ ਘਾਟਾ ਹੈ। ਸੋ ਕੈਮਰਾ ਪਰਸਨ ਵਿਕਾਸ ਦੇ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।